NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਦਿਨ ਚੜ੍ਹਦਿਆਂ ਹੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ। ਸਾਦਿਕ ਨੇੜੇ ਪਿੰਡ ਝੋਕ ਸਰਕਾਰੀ ਦੀ ਇੱਕ ਔਰਤ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦੇਣ ਦੀ ਘਟਨਾ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਥਾਣਾ ਸਾਦਿਕ ਵਿਖੇ ਦਰਖਾਸਤ ਮਿਲੀ ਹੈ। ਜਾਣਕਾਰੀ ਦਿੰਦਿਆਂ ਥਾਣਾ ਸਾਦਿਕ ਦੇ ਮੁਖੀ ਅਮਰਿੰਦਰ ਸਿੰਘ ਨੇ ਕੀ ਕਿਹਾ? ਹਾਂਜੀ ਸਰ, ਜਿਹੜੀ ਪਿੰਡ ਝੋਕ ਸਰਕਾਰੀ ਘਟਨਾ ਵਾਪਰੀ ਹੈ, ਕੀ ਹੈ ਇਹ ਪੂਰਾ ਮਾਮਲਾ ਜੀ?
ਇਹ ਜੀ ਅੱਜ ਨਾ ਸੁਬਾਹ ਸਾਨੂੰ ਇਨਫੋਰਮੇਸ਼ਨ ਥਾਣੇ ਮਿਲੀ ਸੀਗੀ ਕਿ ਇੱਕ ਲੇਡੀ ਹੈ ਗੁਰਦੇਵ ਕੌਰ ਝੋਕ ਸਰਕਾਰੀ ਦੀ, 60 ਕੁ ਸਾਲ ਉਹਦੀ ਏਜ ਹੈ, ਉਹਨੇ ਨਹਿਰ ਦੇ ਵਿੱਚ ਰਾਜਸਥਾਨ ਫੀਡਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਅਸੀਂ ਮੌਕੇ ਤੇ ਗਏ ਸੀਗੇ। ਮੌਕੇ ਤੋਂ ਉਹਦਾ ਪਤੀ ਜਿਹੜਾ ਉਹ ਗ੍ਰੰਥੀ ਸਿੰਘ ਹੈ ਪਿੰਡ ਦਾ ਤੇ ਪਿੰਡ ਦੀ ਪੰਚਾਇਤ ਤੇ ਹੋਰ ਮੋਹਤਬਰ ਵਿਅਕਤੀ ਉੱਥੇ ਸੀਗੇ। ਕਿਸੇ ਨੇ ਕਿਸੇ ਤੇ ਸ਼ੱਕ ਨਹੀਂ ਜ਼ਾਹਰ ਕੀਤਾ। ਗੱਲ ਦਾ ਇਹ ਪਤਾ ਲੱਗਿਆ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਸੀਗੀ। ਪਰੇਸ਼ਾਨੀ ਦਾ ਕਾਰਨ ਇਹ ਹੈ ਕਿ ਉਹਦੇ ਆਪਣੀ ਬੇਟੀਆਂ ਦੇ ਵੀ ਅੱਗੋਂ ਬੇਟੀਆਂ ਸੀਗੀਆਂ ਔਰ ਆਪਣੇ ਬੇਟੇ ਦੇ ਵੀ ਅੱਗੋਂ ਇੱਕ ਬੇਟੀ ਹੈ। ਉਹਨੂੰ ਜਿੱਦਾਂ ਆਪਣੇ ਪਿੰਡਾਂ ਦੀਆਂ ਲੇਡੀਜ਼ ਕਰਦੀਆਂ ਹੈਗੀਆਂ ਕਿ ਬੇਟੇ ਦੀ ਚਾਹ ਵਾਲੇ ਚੀਜ਼ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਸੀਗੀ। ਤੇ ਅੱਜ ਉਹਨੇ ਸੁਬਾਹ ਹੀ 5 ਵਜੇ ਉਹਦਾ ਘਰ ਦਾ ਜਦੋਂ ਗ੍ਰੰਥੀ ਸਿੰਘ ਉੱਠਿਆ, ਉਹ ਕਹਿੰਦਾ ਕਮਰੇ ਦੇ ਵਿੱਚ ਨਹੀਂ ਸੀਗੀ ਤੇ ਜਦੋਂ ਉਹਨੇ ਜਾ ਕੇ ਦੇਖਿਆ ਤੇ ਨਹਿਰ ਤੇ ਉਹਦੀਆਂ ਚੱਪਲਾਂ ਤੇ ਸ਼ਾਲ ਪਿਆ ਸੀਗਾ। ਗੋਤਾਖੋਰਾਂ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ, ਭਾਲ ਕਰ ਰਹੇ ਹਾਂ ਜੀ ਡੈੱਡ ਬੋਡੀ ਬਰਾਮਦ ਹੋ ਜਾਵੇ।
Thank you.